ਤੇ ਮਹਾਰਾਜ ਭਗਤ ਕਬੀਰ ਜੀ ਨੂੰ ਇੱਕ ਬਚਨ ਕਹਿੰਦੇ ਨੇ, ਕਬੀਰ ਜੀ, ਜਿਹੜੇ ਪਾਂਡੇ ਤੁਹਾਡੇ ਸਰੀਰ ਤੇ ਅਟੈਕ ਕਰ ਰਹੇ ਆ, ਇਹ ਤੁਹਾਡੇ ਦੁਨੀਆ ਤੇ ਜਾਣ ਤੋਂ ਬਾਅਦ ਤੁਹਾਡੇ ਬੋਲਾਂ ਤੇ ਵੀ ਅਟੈਕ ਕਰਨਗੇ। ਇਸ ਕਰਕੇ ਜਿਹੜੀ ਬਾਣੀ ਤੁਹਾਡੀ ਆ ਨਾ, ਇਹ ਅਕਾਲੀ ਬਾਣੀ ਸਾਨੂੰ ਦੇ ਦਿਓ। ਮਹਾਰਾਜ ਨੇ ਫਿਰ ਭਗਤ ਕਬੀਰ ਦੇ ਕੋਲੋਂ ਬਨਾਰਸ ਦੀ ਧਰਤੀ ਤੇ ਜਾ ਕੇ ਬਾਣੀ ਲਈ ਤੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਇੱਕ ਪੋਥੀ 'ਚ ਉਸ ਬਾਣੀ ਨੂੰ ਦਰਜ ਕਰ ਲਿਆ। ਸਾਧ ਸੰਗਤ ਯਾਦ ਰੱਖਣਾ, ਜਿੱਥੇ ਗੁਰੂ ਨਾਨਕ ਸਾਹਿਬ ਜਾਂਦੇ ਰਹੇ ਨਾ, ਭਾਈ ਗੁਰਦਾਸ ਜੀ ਕਹਿੰਦੇ ਦੋ ਚੀਜ਼ਾਂ ਉਹਨਾਂ ਦੇ ਹਮੇਸ਼ਾ ਕੋਲ ਹੁੰਦੀਆਂ ਸੀ। ਇੱਕ ਆਸਾ, ਆਸੇ ਤੋਂ ਭਾਵ ਹੈ ਕਿ ਮੋਟਾ ਸੋਟਾ, ਤੇ ਦੂਸਰਾ ਬਾਣੀ ਦੀ ਪੋਥੀ। ਇਹ ਦੋ ਚੀਜ਼ਾਂ, ਇਹ ਕੀ ਹੈ? ਸ਼ਸਤਰ ਤੇ ਸ਼ਾਸਤਰ। ਇਹ ਦੋਵਾਂ ਦਾ ਸੁਮੇਲ ਹੈ ਸਿੱਖ ਧਰਮ। ਅੱਜ ਵੀ ਤੁਸੀਂ darbarsahib ਜਾਓ ਨਾ, ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬਿਲਕੁਲ ਥੱਲੇ ਰੁਮਾਲਿਆਂ ਤੇ ਇੱਕ ਕਿਰਪਾਨ ਪਈ ਹੋਈ ਹੈ। ਕਿਰਪਾਨ ਨੂੰ ਅਸੀਂ ਸ਼ਸਤਰ ਕਹਿੰਦੇ ਆ, ਤੇ ਸ਼ਾਸਤਰ ਦਾ ਮਤਲਬ ਹੈ ਗਿਆਨ, ਬਾਣੀ। ਇਹਦਾ ਮਤਲਬ ਵੀ ਸ਼ਸਤਰ ਕਿਉਂ darbarsahib ਥੱਲੇ ਪਿਆ ਹੈ? ਉਹ ਸ਼ਾਸਤਰ ਦੇ ਅਧੀਨ ਹੈ, ਉਹ ਗਿਆਨ ਦੇ ਅਧੀਨ ਹੈ। ਤੇ ਜਦੋਂ ਸ਼ਸਤਰ ਸ਼ਾਸਤਰ ਦੇ ਅਧੀਨ ਹੋ ਕੇ ਚੱਲੇਗਾ ਨਾ, ਉਹ ਦੁਨੀਆ ਦੇ ਉੱਤੇ ਫਿਰ ਜ਼ੁਲਮ ਨਹੀਂ ਕਰੇਗਾ, ਪਾਪ ਨਹੀਂ ਕਰੇਗਾ। ਇਹੀ ਕਾਰਨ ਹੈ ਤਲਵਾਰ ਤੇ ਕਿਰਪਾਨ ਦੇ ਵਿੱਚ ਫਰਕ ਹੈ। ਤਲਵਾਰ ਸੀ ਹਮਾਯੂੰ ਦੇ ਹੱਥ, ਉਹ ਗੁਰੂ ਅੰਗਦ ਦੇਵ ਤੇ ਉੱਠੀ। ਤਲਵਾਰ ਸੀ ਜਹਾਂਗੀਰ ਦੇ ਹੱਥ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਉੱਠੀ। ਤਲਵਾਰ ਸੀ ਔਰੰਗਜ਼ੇਬ ਦੇ ਹੱਥ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਉੱਠੀ। ਪਰ ਸਾਡੇ ਪਾਤਸ਼ਾਹ ਕੋਲ ਕਿਰਪਾਨ ਸੀ, ਤੇ ਕਿਰਪਾਨ ਕਦੇ ਵੀ ਯਾਦ ਰੱਖਣਾ ਕਿਸੇ ਬੇਦੋਸ਼ੇ ਦੇ ਉੱਤੇ ਨਹੀਂ ਉੱਠਦੀ। ਇਹ ਕਿਰਪਾਨ ਮਹਾਰਾਜ ਨੇ ਇਸ ਕਰਕੇ ਰੱਖੀ ਵੀ ਇਹ ਗਿਆਨ ਦੇ ਅਧੀਨ ਆ, ਇਹ ਉੱਥੇ ਹੀ ਉੱਠੇਗੀ ਜਿੱਥੇ ਜਰਵਾਣੇ ਦੀ ਭੱਖਿਆ ਹੋਵੇਗੀ ਤੇ ਮਜਲੂਮ ਦੀ ਰੱਖਿਆ ਹੋਵੇਗੀ। ਇਸ ਕਰਕੇ ਕਿਰਪਾਨ ਉਹਨੂੰ ਕਿਹਾ ਜਾਂਦਾ ਜਿਹੜੀ ਮਜਲੂਮ ਦੀ ਰੱਖਿਆ ਲਈ ਉੱਠੇ, ਤੇ ਤਲਵਾਰ ਉਹ ਹੁੰਦੀ ਹੈ ਜਿਹੜੀ ਬੇਦੋਸ਼ਿਆਂ ਦਾ ਵੀ ਖੂਨ ਵਹਾ ਦੇਵੇ। ਆਪਾਂ ਕਈ ਵਾਰ ਕਿਰਪਾਨ ਨੂੰ ਤਲਵਾਰ ਕਹਿ ਦਿੰਨੇ, ਯਾਦ ਰੱਖਣਾ। ਇਹ ਜਿਹੜੀ ਸਾਨੂੰ ਕਲਗੀਧਰ ਨੇ ਦਿੱਤੀ, ਇਹ ਤਲਵਾਰ ਨਹੀਂ, ਇਹਨੂੰ ਕਿਰਪਾਨ ਕਿਹਾ ਜਾਂਦਾ ਹੈ। ਤਾਂ ਹੀ ਤੇ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਾਂ ਕਿ ਇਹ ਸਾਡਾ ਜਿਹੜਾ ਧਰਮ ਹੈ, ਇਹਨੂੰ ਸ਼ਸਤਰ ਤੇ ਸ਼ਾਸਤਰ ਦਾ ਸੁਮੇਲ ਕਰਕੇ ਲਿਖਿਆ ਹੈ। ਖੈਰ, ਮੈਂ ਜਿਹੜੀ ਬੇਨਤੀ ਤੁਹਾਡੇ ਨਾਲ ਕਰ ਰਿਹਾ ਸੀ, ਉਹ ਸ਼ਬਦ ਪੂਰਾ ਕਰਕੇ ਮੈਂ 9 ਵਜੇ ਤੱਕ ਫੇਰ ਤੁਹਾਡੇ ਤੋਂ ਛੁੱਟੀ ਲੈਣੀ। ਕੀ ਕਿਹਾ ਗੁਰੂ ਰਾਮਦਾਸ ਜੀ ਨੇ? ਕਹਿੰਦੇ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਵੀ ਉਹ ਧਰਤੀ ਹਰੀ ਭਰੀ ਹੋ ਗਈ ਜਿੱਥੇ ਗੁਰੂ ਦੇ ਚਰਨ ਪੈ ਗਏ। ਤੇ ਫਿਰ ਦੂਜਾ ਬਚਨ ਬੜਾ ਕਮਾਲ ਦਾ ਹੈ, ਕੀ ਕਹਿੰਦੇ ਮਹਾਰਾਜ? ਕਹਿੰਦੇ, ਸੇ ਜੰਤ ਭਏ ਹਰਿਆਵਲੇ। ਕਹਿੰਦੇ ਉਹ ਮਨੁੱਖ ਵੀ ਕਿੰਨੇ ਵੱਡੇ ਭਾਗਾਂ ਵਾਲੇ। ਕੌਣ? ਅੱਜ ਗੁਰੂ ਨਾਨਕ ਸਾਹਿਬ ਦੀ ਯਾਦ 'ਚ ਬੈਠੇ ਆ ਨਾ, ਦੀਦਾਰ ਕੀਤੇ ਰਾਏ ਬੁਲਾਰ ਨੇ, ਸਦਾ ਲਈ ਅਮਰ ਹੋ ਗਿਆ। ਦੀਦਾਰ ਕੀਤੇ ਭਾਈ ਮਰਦਾਨੇ ਨੇ, ਸਦਾ ਲਈ ਅਮਰ ਹੋ ਗਿਆ। ਵੇਖੋ, ਜਿੱਦਣ ਮਰਦਾਨਾ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਨੂੰ ਮਿਲਦਾ ਨਾ, ਉਹ ਰਾਏ ਭੋਏ ਦੀ ਤਲਵੰਡੀ ਦੀ ਘਟਨਾ ਹੈ। ਪ੍ਰਿੰਸੀਪਲ ਸਤਬੀਰ ਸਿੰਘ ਨੇ ਬੜੀ ਪਿਆਰੀ ਲਿਖੀ ਕਿ ਮਹਾਰਾਜ ਤਲਵੰਡੀ ਦੀ ਇੱਕ ਗਲੀ ਥਾਣੀ ਜਾ ਰਹੇ ਨੇ ਕਿ ਇੱਕ ਬੁੱਢੜੀ ਮਾਈ ਆਪਣੇ ਪੁੱਤ ਨੂੰ ਆਵਾਜ਼ ਮਾਰ ਕੇ ਕਹਿੰਦੀ, ਵੇ ਮਰ ਜਾਣਿਆ, ਛੇਤੀ ਘਰ ਆ।
ਸਤਿਗੁਰੂ ਦੇ ਚਰਨਾਂ ਜਿਹੜੇ ਇਹਨਾਂ ਕੰਨਾਂ ਦੇ ਵਿੱਚ ਇਹ ਬੋਲ ਪਏ ਤੇ ਮਹਾਰਾਜ ਕਹਿਣ ਲੱਗੇ, ਮਾਂ ਇਹ ਕੈਸਾ ਨਾਂ ਹੈ ਮਰ ਜਾਣਾ, ਕਿਹਨੂੰ ਕਹਿ ਰਹੀ ਹੈ? ਤੇ ਮਾਈ ਕਹਿੰਦੀ, ਪੁੱਤਰਾ ਮੈਂ ਆਪਣੇ ਪੁੱਤ ਨੂੰ ਕਹਿ ਰਹੀ ਹਾਂ। ਪਾਤਸ਼ਾਹ ਕਹਿੰਦੇ, ਮਾਈ ਕੋਈ ਮਾਂ ਆਪਣੇ ਪੁੱਤ ਨੂੰ ਵੀ ਮਰ ਜਾਣਾ ਕਹਿੰਦੀ ਹੈ? ਤੇ ਕਹਿਣ ਲੱਗੀ, ਪੁੱਤਰਾ ਇਹਦਾ ਨਾਂ ਹੀ ਮੈਂ ਮਰ ਜਾਣਾ ਰੱਖਿਆ। ਮਹਾਰਾਜ ਕਹਿਣ ਲੱਗੇ, ਕਿਉਂ? ਕਹਿੰਦੀ, ਇਹਦੇ ਤੋਂ ਪਹਿਲਾਂ ਵੀ ਕੁਝ ਪੁੱਤਰ ਮੇਰੇ ਘਰ ਪੈਦਾ ਹੋਏ, ਸਮਾਂ ਪਾ ਕੇ ਤੁਰ ਗਏ, ਤੇ ਮੈਂ ਕਿਹਾ ਵੀ ਜੇ ਰੱਬ ਨੇ ਲੈ ਹੀ ਜਾਣਾ ਨਾ ਤੇ ਕਿਉਂ ਨਾ ਹੋਵੇ ਵੀ ਇਹਦਾ ਨਾਂ ਹੀ ਮਰ ਜਾਣਾ ਰੱਖ ਦਵਾਂ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਾਈ ਇਹ ਤੇਰੀ ਭਾਵਨਾ ਹੋ ਸਕਦੀ ਹੈ, ਪਰ ਸਾਨੂੰ ਤਾਂ ਐਉਂ ਲੱਗਦਾ ਰੱਬ ਦੀ ਕਿਰਪਾ ਨਾਲ ਕਿ ਇਹਨੇ ਕਦੇ ਵੀ ਮਰਨਾ ਨਹੀਂ, ਇਸ ਕਰਕੇ ਇਹਦਾ ਨਾਮ ਮਰ ਜਾਣਾ ਨਹੀਂ, ਅੱਜ ਤੋਂ ਬਾਅਦ ਅਸੀਂ ਮਰਦਾਨਾ ਰੱਖਦੇ ਹਾਂ। ਮਰਦਾਨੇ ਤੋਂ ਭਾਵ ਮਰਦਾ ਨਾ, ਕਿ ਜਿਹਨੇ ਮਰਨਾ ਹੀ ਨਹੀਂ। ਵੇਖੋ ਮਹਾਰਾਜ ਨੇ ਆਪਣੇ ਨਾਲ ਲਿਆ, ਤਿੰਨ ਬਚਨ ਕਹੇ ਤੇ 52 ਵਰੇ ਭਾਈ ਮਰਦਾਨੇ ਨੇ ਬਾਬੇ ਨਾਨਕ ਦੇ ਚਰਨਾਂ 'ਚ ਬਹਿ ਕੇ kirtan ਕੀਤਾ। ਜਦੋਂ ਉਹ ਕੁਰਮ ਦਰਿਆ ਦੇ ਕੰਢੇ ਅਫਗਾਨਿਸਤਾਨ ਦੀ ਧਰਤੀ ਤੇ ਭਾਈ ਮਰਦਾਨਾ ਜੀ ਪਰਲੋਕ ਗਮਨ ਕਰਨ ਲੱਗੇ ਨਾ, ਤੇ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਭਾਈ ਮਰਦਾਨੇ ਦਾ ਸੀਸ ਹੈ। ਬਹੁਤ ਸਿੱਖ ਹੋਏ ਨੇ ਮਹਾਰਾਜ ਦੇ ਜਿਨ੍ਹਾਂ ਨੇ ਆਪਣਾ ਸਰੀਰ ਗੁਰੂ ਦੇ ਗੋਦ ਵਿੱਚ ਛੱਡਿਆ। ਉਹਨਾਂ ਚੋਂ ਇੱਕ ਤੇ ਮਹਾਰਾਜ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ, ਜਿਹੜੇ ਕਰਤਾਰਪੁਰ ਸਾਹਿਬ ਚੜ੍ਹਾਈ ਕੀਤੇ। ਉਹਨਾਂ ਚੋਂ ਹੀ ਭਾਈ ਰਾਏ ਬੁਲਾਰ ਜਿਹੜਾ ਰਾਏ ਭੋਏ ਦੀ ਤਲਵੰਡੀ ਚੜ੍ਹਾਈ ਕੀਤਾ, ਤੇ ਉਹਨਾਂ ਸਿੱਖਾਂ ਚੋਂ ਹੀ ਪਿਆਰ ਵਾਲਾ ਸਿੱਖ ਭਾਈ ਮਰਦਾਨਾ ਜਿਹੜਾ ਕੁਰਮ ਦਰਿਆ ਦੇ ਕੰਢੇ ਅਫਗਾਨਿਸਤਾਨ ਦੀ ਧਰਤੀ ਤੇ ਚੜ੍ਹਾਈ ਕਰਦਾ ਹੈ। ਤੇ ਜਦੋਂ ਦੁਨੀਆ ਤੋਂ ਜਾਣ ਲੱਗਾ ਨਾ, ਹੱਥ ਜੋੜ ਕੇ ਕਿਹਾ, ਮਹਾਰਾਜ ਇਹ ਜ਼ਿੰਦਗੀ ਦੇ ਸਫ਼ਰ ਵਿੱਚ ਬੜੀਆਂ ਬਿਪਤਾ ਪਈਆਂ, ਪਰ ਅਸੀਂ ਕਦੇ ਡੋਲੇ ਨਹੀਂ, ਪਰ ਹਾਂ ਕਿਤੇ ਨਾ ਕਿਤੇ ਕੋਈ ਗਲਤੀ ਜ਼ਰੂਰ ਹੋਈ ਹੋਵੇਗੀ, ਤੇ ਅੱਜ ਸੰਸਾਰ ਤੋਂ ਜਾਣ ਲੱਗਾ, ਗੁਰੂ ਨਾਨਕ ਸਾਹਿਬ ਕਿਰਪਾ ਕਰਿਓ ਜੇ ਤੁਹਾਡੇ ਸਿੱਖ ਤੋਂ ਕੋਈ ਭੁੱਲ ਹੋ ਗਈ ਹੋਵੇ ਤੇ ਮੈਨੂੰ ਮੁਆਫੀ ਦੇ ਦਿਓ। ਮਹਾਰਾਜ ਕਹਿਣ ਲੱਗੇ, ਮਰਦਾਨਿਆ ਨਹੀਂ, ਤੂੰ ਤਾਂ ਅਮਰ ਹੋ ਗਿਆ, ਯਾਦ ਰੱਖਣਾ। ਮਹਾਰਾਜ ਨੇ ਫਿਰ ਉੱਥੇ ਇੱਕ ਬਚਨ ਬੜਾ ਕਮਾਲ ਦਾ ਕਿਹਾ, ਕਹਿਣ ਲੱਗੇ, ਦੱਸ ਮਰਦਾਨਿਆ, ਤੇਰੇ ਦੁਨੀਆ ਤੇ ਜਾਣ ਤੋਂ ਬਾਅਦ ਤੇਰੀ ਕੋਈ ਯਾਦਗਾਰ ਸਥਾਪਿਤ ਕਰ ਦਈਏ ਵੀ ਲੋਕ ਆਉਣਗੇ ਤੇਰੀ ਯਾਦਗਾਰ ਨੂੰ ਮੱਥਾ ਟੇਕਿਆ ਕਰਨਗੇ। ਹੱਥ ਜੋੜ ਕੇ ਭਾਈ ਮਰਦਾਨਾ ਕਹਿੰਦਾ, ਮਹਾਰਾਜ ਇਹ ਸਰੀਰ ਰੂਪੀ ਕਬਰ ਚੋਂ ਕੱਢ ਕੇ ਮੈਨੂੰ ਦੁਨਿਆਵੀ ਕਬਰ ਚ ਪਾਉਣਾ ਚਾਹੁੰਦੇ ਹੋ, ਕਿਰਪਾ ਕਰਿਓ ਇਹ ਕੰਮ ਨਾ ਕਰਿਓ। ਵੈਸੇ ਵੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਜਿਵੇਂ ਆਪਣੇ 'ਚ ਚਾਰ ਬੱਜਰ ਕੁਰਹਿਤਾਂ ਨੇ ਨਾ, ਵੀ ਇਹਨਾਂ 'ਚੋਂ ਇੱਕ ਵੀ ਕੁਰਹਿਤ ਹੋ ਜੇ ਤੇ ਦੁਬਾਰਾ ਅੰਮ੍ਰਿਤ ਛਕ ਕੇ ਸਿੱਖੀ ਚ ਆਉਣਾ ਪੈਂਦਾ ਹੈ। ਇਦਾਂ ਹੀ ਮੁਸਲਮਾਨਾਂ ਦੀਆਂ ਚਾਰ ਵੱਡੀਆਂ ਕੁਰਹਿਤਾਂ ਨੇ, ਉਹਨਾਂ ਚੋਂ ਇੱਕ ਕੁਰਹਿਤ ਨੂੰ ਕਿਹਾ ਜਾਂਦਾ ਹੈ ਕੁਫਰ, ਵੀ ਜਿਹੜਾ ਕਾਫਰ ਹੋ ਜੇ ਅੱਲਾ ਨੂੰ ਨਾ ਮੰਨੇ। ਨੰਬਰ 2 ਸਿਰਕ, ਜਿਹੜਾ ਪ੍ਰਮਾਤਮਾ ਨਾਲ ਅਕਾਲ ਪੁਰਖ ਨਾਲ ਸਰੀਕੇਬਾਜ਼ੀ ਕਰੇ। ਨੰਬਰ 3 ਸਿਰਕ ਬਿਲ ਇਬਾਦਤ, ਕਿ ਜਿਹੜਾ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਵੇ ਉਹਨੂੰ ਵੀ ਉਹ ਆਪਣੇ ਧਰਮ ਚੋਂ ਖਾਰਜ ਕਰ ਦਿੰਦੇ ਨੇ। ਤੇ ਨੰਬਰ 4 ਹੈ ਬਿਦਤ, ਬਿਦਅਤ ਦਾ ਅਰਥ ਹੈ ਕਿ ਜਿਹੜਾ ਮੁਸਲਮਾਨ ਹੋ ਕੇ ਕਿਸੇ ਕਬਰ ਦੇ ਉੱਤੇ ਮੱਥਾ ਟੇਕੇ, ਤੇਲ ਪਾਵੇ, ਚਾਦਰ ਚੜਾਵੇ, ਮੁਸਲਮਾਨਾਂ ਦਾ ਮੰਨਣਾ ਹੈ ਵੀ ਇਹ ਮੁਸਲਮਾਨ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਸੱਚਾ ਮੁਸਲਮਾਨ ਉਹ ਕਦੇ ਕਬਰ ਦੇ ਉੱਤੇ ਨਾ ਮੱਥਾ ਟੇਕਦਾ ਹੈ, ਨਾ ਉਹਦੇ ਤੇ ਤੇਲ ਪਾਉਂਦਾ ਹੈ। ਯਾਦ ਰੱਖਣਾ ਸਾਧ ਸੰਗਤ, ਇਹ ਬਿਦਅਤ ਕਰਕੇ ਉਹਨਾਂ ਦਾ ਗੁਨਾਹ ਹੈ ਚੌਥਾ। ਤੋ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ ਸਾਧ ਸੰਗਤ ਜੀ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਬਚਨ ਕਿਹਾ ਨਾ, ਕਹਿਣ ਲੱਗੇ ਮਰਦਾਨਿਆ ਤੇਰੀ ਕੋਈ ਯਾਦਗਾਰ ਬਣਾ ਦਈਏ? ਪਾਤਸ਼ਾਹ ਕਹਿੰਦੇ ਨਹੀਂ। ਕਹਿਣ ਲੱਗੇ ਫਿਰ ਮੰਗ ਕੀ ਮੰਗਦਾ? ਤੇ ਹੱਥ ਜੋੜ ਕੇ ਕਹਿੰਦਾ ਮਹਾਰਾਜ ਜਿਵੇਂ ਐਸ ਲੋਕ ਵਿੱਚ ਅਸਾਂ ਨੇ ਤੁਹਾਡੀ ਬਾਂਹ ਨਹੀਂ ਨਾ ਛੱਡੀ, ਕਿਰਪਾ ਕਰਿਓ ਪਰਲੋਕ ਦੇ ਵਿੱਚ ਮੇਰੀ ਬਾਂਹ ਨਾ ਛੱਡਿਓ, ਮੈਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ ਦਿਓ। ਬਾਣੀ 'ਚ ਬੜਾ ਪਿਆਰਾ ਬਚਨ ਹੈ, ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਤੇ ਮਹਾਰਾਜ ਨੇ ਫਿਰ ਆਪਣੇ ਹੱਥੀਂ ਉਹਦੀ ਅੰਤਮ ਕਿਰਿਆ ਕੀਤੀ ਤੇ ਜਿਹੜੀ ਸੋਹਣੀ ਰਬਾਬ ਸੀ ਨਾ, ਇਹ ਮੋਢੇ ਪਾ ਕੇ ਸਤਿਗੁਰੂ ਜੀ ਰਾਏ ਭੋਏ ਦੀ ਤਲਵੰਡੀ ਆ ਗਏ। ਸਿੱਧੇ ਆਪਣੇ ਘਰ ਨਹੀਂ ਗਏ, ਜਨਮ ਸਾਖੀ ਪੜੋ। ਮਹਾਰਾਜ ਭਾਈ ਮਰਦਾਨੇ ਦੇ ਘਰ ਜਾਂਦੇ ਨੇ, ਬੂਹਾ ਖੜਕਾਉਂਦੇ ਨੇ। ਮਰਦਾਨੇ ਦਾ ਪੁੱਤਰ ਸੀ ਸਜਾਦਾ, ਇਹਨੇ ਬੂਹਾ ਖੋਲਿਆ ਤੇ ਸਾਧ ਸੰਗਤ ਜੀ ਜਦੋਂ ਬੂਹਾ ਖੋਲਿਆ ਕੀ ਵੇਖਿਆ ਵੀ ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਤਾਂ ਦੀਦੇ ਆ, ਪਰ ਮੇਰਾ ਅੱਬੂ ਭਾਈ ਮਰਦਾਨਾ ਨਹੀਂ ਨਜ਼ਰ ਆਉਂਦਾ। ਇਹਨੇ ਪਿਆਰ ਨਾਲ ਪੁੱਛਿਆ, ਕਹਿਣ ਲੱਗਾ ਮਹਾਰਾਜ ਮੇਰਾ ਅੱਬੂ ਕਿੱਥੇ ਹੈ? ਤੇ ਹਜੂਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਥੇ ਬਚਨ ਕਿਹਾ, ਇਤਿਹਾਸ ਵਿੱਚ ਦਰਜ ਹੈ, ਕਹਿਣ ਲੱਗੇ ਸਜਾਦਿਆ ਤੇਰਾ ਅੱਬੂ ਆਪਣੇ ਅਸਲੀ ਘਰ ਚਲਾ ਗਿਆ ਹੈ, ਤੇ ਜਿਹੜਾ ਬੰਦਾ ਆਪਣੇ ਅਸਲੀ ਘਰ ਚਲਾ ਜਾਵੇ ਉਹ ਦੁਬਾਰਾ ਸੰਸਾਰ ਤੇ ਵਾਪਸ ਨਹੀਂ ਆਉਂਦਾ। ਬਾਪ ਸੀ ਨਾ ਸਾਧ ਸੰਗਤ, ਤੇ ਬਦੋ ਬਦੀ ਵਰਾਗ ਆ ਗਿਆ। ਮਹਾਰਾਜ ਨੇ ਗਲਵੱਕੜੀ 'ਚ ਲੈ ਕੇ ਫਿਰ ਭਗਤ ਕਬੀਰ ਜੀ ਦਾ ਇੱਕ ਸ਼ਲੋਕ ਪੜਿਆ ਬੜਾ ਪਿਆਰਾ। ਕੀ ਕਹਿੰਦੇ ਭਗਤ ਕਬੀਰ ਜੀ? ਕਹਿੰਦੇ ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪੁਰੇ ਜੋ ਹਾਟੈ ਹਾਟ ਬਿਕਾਏ। ਕਹਿੰਦੇ ਰੱਬ ਦਾ ਪਿਆਰਾ ਦੁਨੀਆ ਤੋਂ ਤੁਰ ਜੇ ਰੋਣਾ ਨਹੀਂ ਚਾਹੀਦਾ, ਰੋਵੋ ਸਾਕਤ ਨੂੰ ਜਿਹੜਾ ਹੱਟੀ ਹੱਟੀ ਤੇ ਵਿਕਦਾ ਰਿਹਾ। ਹੱਟੀ ਹੱਟੀ ਤੇ ਵਿਕਣ ਦਾ ਮਤਲਬ ਕੀ? ਵੀ ਜਿੰਨੇ ਸਾਰੀ ਉਮਰ ਇੱਕ ਦਾ ਲੜ ਹੀ ਨਹੀਂ ਫੜਿਆ। ਯਾਦ ਰੱਖਣਾ ਸਾਧ ਸੰਗਤ, ਕਈ ਵਾਰ ਨਾ ਅਸੀਂ katha ਕਰਦੇ ਹਾਂ ਤੇ ਸਾਡਾ ਸੁਭਾਅ ਹੈ ਵੀ ਅਸੀਂ ਇਤਿਹਾਸ ਤੇ gurbani ਤੋਂ ਬਾਹਰ ਨਹੀਂ ਜਾਂਦੇ, ਪਰ ਪਹਿਲਾਂ ਹੀ ਸੰਗਤ ਦੇ ਫੋਨ ਆਉਂਦੇ, ਬਾਬਾ ਜੀ ਮੜੀਆਂ ਕਬਰਾਂ ਤੇ ਜ਼ਰੂਰ ਬੋਲਿਓ, ਬਾਬਾ ਜੀ ਪਖੰਡੀ ਗੁਰੂਆਂ ਤੇ ਖੇਡਾਂ ਵਾਲਿਆਂ ਤੇ ਜ਼ਰੂਰ ਬੋਲਿਓ। ਤੇ ਮੈਂ ਆਮ ਕਰਕੇ ਕਹਿੰਦਾ ਹੁੰਨਾ, ਮੈਂ darbarsahib ਵੀ ਇੱਕ ਦਿਨ katha ਕਰਦਿਆਂ ਕਿਹਾ ਸੀ, ਚਾਰ ਤਰ੍ਹਾਂ ਦੀ ਪੜ੍ਹਾਈ ਹੈ, ਪ੍ਰਾਇਮਰੀ, ਹਾਈ, ਸੈਕੰਡਰੀ ਤੇ ਇੱਕ ਫਿਰ ਯੂਨੀਵਰਸਿਟੀ ਜਾਂ ਕਾਲਜ ਦਾ ਲੈਵਲ।
ਇਦਾਂ ਹੀ ਧਰਮ ਦੀ ਜ਼ਿੰਦਗੀ ਦੇ ਵੀ ਚਾਰ ਪੜਾਅ ਨੇ। ਤੇ ਪ੍ਰਾਇਮਰੀ ਪੜ੍ਹਾਈ 'ਚ ਇਹ ਗੱਲਾਂ ਆਉਂਦੀਆਂ ਵੀ ਮੱਥਾ ਕਿੱਥੇ ਟੇਕਣਾ, ਕਿੱਥੇ ਨਹੀਂ ਟੇਕਣਾ, ਵਰਤ ਰੱਖਣੇ ਨਹੀਂ ਰੱਖਣੇ, ਸ਼ਰਾਧ ਕਰਨੇ ਨਹੀਂ ਕਰਨੇ, ਧਾਗਾ ਗੁੱਟ ਨੂੰ ਬੰਨਣਾ ਨਹੀਂ ਬੰਨਣਾ, ਕਿਸੇ ਅਖੌਤੀ ਬਾਬੇ ਨੂੰ ਮੱਥਾ ਟੇਕਣਾ ਨਹੀਂ ਟੇਕਣਾ। ਇਹ ਮਤਲਬ ਪ੍ਰਾਇਮਰੀ ਪੜ੍ਹਾਈ ਹੈ। ਤੇ ਜਿਹੜੀ ਕੌਮ ਨੂੰ ਅੱਜ ਤੱਕ ਪ੍ਰਾਇਮਰੀ ਪੜ੍ਹਾਈ ਚੋਂ ਬਾਹਰ ਨਿਕਲਣ ਦੀ ਫੁਰਸਤ ਨਹੀਂ, ਉਹ ਹਾਈ ਵਿੱਚ ਕਿਵੇਂ ਜਾ ਸਕਦੀ? ਹਾਈ ਕੀ ਹੈ? ਕਿ ਜਦੋਂ ਅਸੀਂ ਬਾਣੀ ਨੂੰ ਥੋੜਾ ਥੋੜਾ ਸਮਝਣਾ ਸ਼ੁਰੂ ਕਰਦੇ ਹਾਂ। ਤੇ ਸੈਕੰਡਰੀ ਕੀ ਹੈ? ਜਦੋਂ ਬਾਣੀ ਦੇ ਅਰਥ ਅਸੀਂ ਸਮਝਣੇ ਸ਼ੁਰੂ ਕਰਦੇ ਹਾਂ। ਤੇ ਐਂਡ ਵਾਲੀ ਪੜ੍ਹਾਈ ਜਿਹਨੂੰ ਬਾਣੀ ਨੇ ਲਿਖਿਆ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਣਪੜਿਆ ਪਰਮਗਤ ਪਾਵੈ। ਯਾਦ ਰੱਖਣਾ, ਬਾਣੀ ਪੜੋ ਵਿਚਾਰ ਕੇ, ਬਾਣੀ ਦੀ katha ਸੁਣੋ, kirtan ਸੁਣੋ, ਤੇ ਆ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਨਾ ਸਮਾਜ 'ਚ ਵਾਪਰਦੀਆਂ ਇਹ ਆਪਣੇ ਆਪ ਬੰਦੇ ਦੀ ਜ਼ਿੰਦਗੀ 'ਚੋਂ ਦੂਰ ਹੋ ਜਾਂਦੀਆਂ ਨੇ। ਕਿ ਜਦੋਂ ਅਸੀਂ ਪੜਾਂਗੇ ਗੁਰੂ ਨਾਨਕ ਸਾਹਿਬ ਨੂੰ ਵੀ ਤੀਰਥਾਂ ਤੇ ਜਾਣਾ ਵਾ, ਪਰ ਤੀਰਥ ਕਿਹੜੇ ਤੇ ਜਾਣਾ? ਉਹ ਮਹਾਰਾਜ ਨੇ ਫਿਰ ਕਿੱਡੀ ਪਿਆਰੀ ਪਰਿਭਾਸ਼ਾ ਦਿੱਤੀ ਨਾ। ਕੀ ਕਹਿੰਦੇ ਗੁਰੂ ਨਾਨਕ ਸਾਹਿਬ? ਕਹਿੰਦੇ ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹੀ ਤਾਂ ਗੁਰੂ ਨਾਨਕ ਦਾ ਸਮਝਾਉਣ ਦਾ ਤਰੀਕਾ ਹੈ ਕਿ ਜੇ ਆਰਤੀ ਹੋ ਰਹੀ ਆ, ਮਹਾਰਾਜ ਨੇ ਇਹ ਨਹੀਂ ਕਿਹਾ ਵੀ ਆਰਤੀ ਕਰਨੀ ਨਹੀਂ ਆ, ਉਹਨਾਂ ਕਿਹਾ ਕਰਨੀ ਆ, ਬਲਕਿ ਆਰਤੀ ਦਾ ਰੂਪ ਬਦਲ ਕੇ ਉਹਨਾਂ ਸਾਨੂੰ ਨਵੀਂ ਆਰਤੀ ਦੇਤੀ। ਕਿੱਡੇ ਪਿਆਰੇ ਬੋਲ ਨੇ ਗੁਰੂ ਨਾਨਕ ਸਾਹਿਬ ਦੇ। ਕਹਿੰਦੇ ਗਗਨ ਮੇ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਅੰਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਤੇ ਅਗਲਾ ਬਚਨ ਹਿੰਦੀ ਚ ਲਿਖਿਆ, ਕਿਉਂ? ਜਗਨਨਾਥਪੁਰੀ 'ਚ ਬਾਣੀ ਉਚਾਰੀ ਤੇ ਉੱਥੇ ਹਿੰਦੀ ਬੋਲੀ ਜਾਂਦੀ ਸੀ। ਮਹਾਰਾਜ ਨੇ ਉਹੀ ਭਾਸ਼ਾ ਵਰਤੀ। ਕਿੱਡੇ ਪਿਆਰੇ ਬਚਨ ਨੇ। ਕੀ ਕਹਿੰਦੇ ਮਹਾਰਾਜ ਗੁਰੂ ਨਾਨਕ ਸਾਹਿਬ? ਕਹਿੰਦੇ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਤੇ ਜੇ ਬਾਬੇ ਨੇ ਪੰਜਾਬ ਦੀ ਧਰਤੀ ਤੇ ਪੈਰ ਰੱਖੇ, ਇੱਥੇ ਠੇਠ ਪੰਜਾਬੀ ਬੋਲੀ ਜਾਂਦੀ, ਤੇ ਇੱਥੋਂ ਦੀਆਂ ਸੰਗਤਾਂ ਨੂੰ ਸਮਝਾਉਣ ਲਈ ਪਿਓਰ ਠੇਠ ਪੰਜਾਬੀ ਦੇ ਸ਼ਬਦ ਵਰਤੇ। ਕੀ ਕਹਿੰਦੇ ਮਹਾਰਾਜ? ਕਹਿੰਦੇ ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ। ਧੰਨ ਗੁਰੂ ਨਾਨਕ ਸਾਹਿਬ। ਮੈਂ ਉਹਨਾਂ ਦੀ ਬਾਣੀ ਚ ਰਵਾਂਗਾ, ਯਾਦ ਰੱਖਣਾ। ਮਹਾਰਾਜ ਨੇ ਜੋਗੀਆਂ ਨੂੰ ਸਮਝਾਇਆ। ਹੁਣ ਜੋਗੀਆਂ ਦਾ ਸੰਬੰਧ ਸੀ ਆ ਕੰਨ 'ਚ ਪਾਈਆਂ ਮੁੰਦਰਾਂ ਦੇ ਨਾਲ, ਜੋਗੀਆਂ ਦਾ ਸੰਬੰਧ ਸੀ ਸਰੀਰ ਤੇ ਮਲੀ ਵਿਭੂਤੀ ਦੇ ਨਾਲ, ਜੋਗੀਆਂ ਦਾ ਸੰਬੰਧ ਸੀ ਮੋਢੇ ਤੇ ਰੱਖੇ ਡੰਡੇ ਨਾਲ। ਜੋਗੀਆਂ ਦਾ ਸੰਬੰਧ ਕਿਹਦੇ ਨਾਲ ਸੀ? ਉਹ ਡੰਡੇ ਦੇ ਕੰਢਿਆਂ ਦੇ ਉੱਤੇ ਜਿਹੜੀਆਂ ਝੋਲੀਆਂ ਲਮਕਾਈਆਂ ਨੇ। ਤੇ ਜਦੋਂ ਜੋਗੀ ਨੂੰ ਸਮਝਾਇਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜੋਗੀਆਂ ਦੀ ਭਾਸ਼ਾ 'ਚ ਸਮਝਾਇਆ। ਔਰ ਕਿੱਡਾ ਪਿਆਰਾ ਬਚਨ ਹੈ, ਆਪਾਂ japu ji sahib 'ਚ ਪੜ੍ਹਦੇ ਹਾਂ। ਮਹਾਰਾਜ ਲਿਖਦੇ ਨੇ, ਕਹਿੰਦੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਬਿਭੂਤ ਖਿੰਥਾ ਕਾਲ, ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਹਿੰਦੇ ਡੰਡਾ ਕਿਹੜਾ ਚਾਹੀਦਾ? ਪਿਆਰ ਵਾਲਾ। ਫਿਰ ਅੱਗੇ ਲਿਖਿਆ ਝੋਲੀ ਕਿਹੜੀ ਚਾਹੀਦੀ ਆ? ਮਹਾਰਾਜ ਨੇ ਉਦਾਹਰਨ ਦਿੱਤੀ ਵੀ ਤੁਹਾਡਾ ਜੀਵਨ ਉੱਚਾ ਸੁੱਚਾ ਹੋਵੇ, ਤੁਹਾਡੇ ਜੀਵਨ ਤੇ ਕੋਈ ਉਂਗਲ ਨਾ ਕਰ ਸਕੇ ਵੀ ਇਹ ਬੰਦੇ ਬੇਈਮਾਨ ਆ, ਇਹ ਬੰਦੇ ਪਰਾਇਆ ਹੱਕ ਖਾਂਦੇ ਆ, ਇਹ ਬੰਦਿਆਂ ਨੇ ਕਿਸੇ ਗਰੀਬ ਨਾਲ ਧੱਕਾ ਕੀਤਾ ਵਾ, ਇਹ ਬੰਦੇ ਕਿਸੇ ਨਾਲ ਈਰਖਾ ਕਰਦੇ ਆ, ਨਿੰਦਿਆ ਕਰਦੇ ਆ। ਮਹਾਰਾਜ ਕਹਿੰਦੇ ਕਿਤੇ ਇਦਾਂ ਦਾ ਜੀਵਨ ਬਣ ਜੇ, ਇਹਨੂੰ ਆਪਣੇ ਲਈ ਝੋਲੀ ਸਮਝ ਲਓ। ਫੇਰ ਜੇ ਕਿਸਾਨ ਨਾਲ ਗੱਲ ਕੀਤੀ ਨਾ ਗੁਰੂ ਨਾਨਕ ਸਾਹਿਬ ਨੇ, ਤੇ ਮਹਾਰਾਜ ਨੂੰ ਪਤਾ ਸੀ ਵੀ ਕਿਸਾਨ ਦਾ ਸਬੰਧ ਆ ਵਾਹੀ ਦੇ ਨਾਲ, ਕਿਸਾਨ ਦਾ ਸਬੰਧ ਆ ਪੈਲੀ ਨੂੰ ਪਾਣੀ ਦੇਣ ਦੇ ਨਾਲ, ਕਿਸਾਨ ਦਾ ਸਬੰਧ ਆ ਪੈਲੀ ਵਾਹ ਕੇ ਬੀਜ ਬੀਜਣ ਦੇ ਨਾਲ, ਤੇ ਕਿਸਾਨ ਦਾ ਸਬੰਧ ਹੈ ਬੀਜ ਬੀਜ ਕੇ ਉੱਤੇ ਸੁਹਾਗਾ ਫੇਰਨ ਦੇ ਨਾਲ। ਤੇ ਮਹਾਰਾਜ ਨੇ ਕਿਸਾਨ ਨੂੰ ਕਿਸਾਨ ਦੀ ਭਾਸ਼ਾ 'ਚ ਸਮਝਾਇਆ। ਬੜਾ ਪਿਆਰਾ ਬਚਨ ਹੈ ਸੋਰਠ ਰਾਗ ਵਿੱਚ। ਕੀ ਕਹਿੰਦੇ ਗੁਰੂ ਨਾਨਕ ਸਾਹਿਬ? ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਹੁਣ ਜਦੋਂ ਕਿਸਾਨ ਨੂੰ ਸੰਤੋਖ ਦੀ ਉਦਾਹਰਨ ਦਿੱਤੀ ਤੇ ਸੁਹਾਗੇ ਦੀ ਉਦਾਹਰਨ ਦਿੱਤੀ, ਕਿਉਂਕਿ ਕਿਸਾਨ ਨੂੰ ਪਤਾ ਹੈ ਵੀ ਸੁਹਾਗਾ ਕੀ ਹੈ। ਤੇ ਜਦੋਂ ਸੰਤੋਖ ਦੀ ਉਦਾਹਰਨ ਜੋਗੀਆਂ ਨੂੰ ਦਿੱਤੀ, ਉੱਥੇ ਮੁੰਦਰਾਂ ਦੀ ਦਿੱਤੀ। ਕਿਉਂ? ਜੋਗੀਆਂ ਨੂੰ ਪਤਾ ਹੈ ਵੀ ਸਾਡੀ ਜ਼ਿੰਦਗੀ 'ਚ ਕੰਨ 'ਚ ਪਾਈਆਂ ਮੁੰਦਰਾਂ ਦੀ ਕੀ ਅਹਿਮੀਅਤ ਹੈ। ਇਸ ਕਰਕੇ ਗੁਰੂ ਨਾਨਕ ਦਾ ਵਿਸ਼ਾਲ ਗਿਆਨ ਸੀ ਸਾਧ ਸੰਗਤ। ਆ ਜਿਹਨੇ ਤੁਹਾਡਾ ਰਾਸ਼ਟਰੀ ਗੀਤ ਲਿਖਿਆ ਨਾ ਹਿੰਦੁਸਤਾਨੀਆਂ ਦਾ, ਮੇਰੇ ਮੂੰਹੋਂ ਕਈ ਵਾਰ ਸਾਡਾ ਨਿਕਲ ਜਾਂਦਾ ਹੈ। ਸਾਡਾ ਤਾਂ ਰਾਸ਼ਟਰਪਿਤਾ ਗੁਰੂ ਗੋਬਿੰਦ ਸਿੰਘ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੈ, ਕਿਉਂਕਿ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਯਾਦ ਰੱਖਣਾ, ਜਿਹੜੀ 1947 ਦੀ ਆਜ਼ਾਦੀ, ਉਹਨੂੰ ਸਿੱਖ ਕਦੇ ਆਜ਼ਾਦੀ ਨਹੀਂ ਮੰਨਦਾ। ਉਹਦਾ ਕਾਰਨ ਇਹ ਵੀ ਸਾਡੇ 300 ਤੋਂ ਵੱਧ ਗੁਰਦੁਆਰੇ ਉਧਰ ਨੇ ਔਰ 10 ਲੱਖ ਤੋਂ ਵੱਧ ਪੰਜਾਬੀ 1947 ਦੇ ਵਿੱਚ ਉੱਜੜ ਗਿਆ ਔਰ ਆਪਣੇ ਹੱਥੀਂ ਸਾਡੇ ਬਜ਼ੁਰਗਾਂ ਨੂੰ ਆਪਣੀਆਂ ਪਤਨੀਆਂ, ਆਪਣੀਆਂ ਬੱਚੀਆਂ ਦਾ ਗਲਾ ਘੁੱਟ ਕੇ ਮਾਰ ਕੇ।